Hello everyone, welcome back my YouTube channel. ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਓ ਜੀ, ਅੱਜ ਆਪਾਂ ਬਲੌਗ ਸਟਾਰਟ ਕਰ ਰਹੇ ਸੀ। ਕਾਫੀ ਦਿਨਾਂ ਬਾਅਦ ਬਲੌਗ ਆ ਰਿਹਾ, ਕਿਉਂਕਿ ਸਾਫ ਸਫਾਈ ਚੱਲ ਰਹੀ ਸੀ। ਉਸ ਨਾਲ ਢਿੱਲ ਮੱਠ ਜੀ ਹੋਈ ਰਹਿੰਦੀ ਹੈ, ਹਨਾ, ਤਾਂ ਕਰਕੇ ਨਹੀਂ ਵੀ ਜੀ ਕਰਦਾ ਹੈਗਾ ਵੀਡੀਓ ਵਗੈਰਾ ਬਣਾਉਣ ਨੂੰ। ਤੇ ਮੈਂ ਕਿਚਨ ਦੀ ਕੀਤੀ ਸੀ ਸਫਾਈ, ਪਹਿਲਾਂ ਸਟੋਰ ਰੂਮ ਦੀ ਸਫਾਈ ਕੀਤੀ ਸੀਗੀ। ਹੋਰ ਮੈਂ ਇੰਨਾ ਕਮਰਿਆਂ ਦੀ ਨਾਲੇ ਹੋਰ ਵਿਹੜੇ ਵੂਹੜੇ ਦੀ ਸਫਾਈ ਆਪਾਂ ਹਜੇ ਨਹੀਂ ਕਰੀ, ਕਿਉਂਕਿ ਥੋੜ੍ਹੀ ਬਹੁਤੀ ਬਾਰਿਸ਼ ਜੀ ਆ ਜੇ, ਹੈ ਨਾ, ਅਤੇ ਐਂ ਜੇ ਵੀ ਬਾਰਿਸ਼ ਪਈ ਤੋਂ ਬਾਅਦ ਹੀ ਜੀ ਆਪਾਂ ਉਹ ਕਰਾਂਗੇ। ਹੁਣ ਸਾਰੇ ਵਾਹ ਬੀਜ ਰਹੇ ਨੇਗੇ ਅਤੇ ਤਾਂ ਕਰਕੇ ਰੇਤਾ ਵਗੈਰਾ ਬਹੁਤ ਜ਼ਿਆਦਾ ਉੱਡ ਰਿਹਾ। ਹੁਣ ਇੰਨਾ ਕੋਈ ਫਾਇਦਾ ਨਹੀਂ ਹੈਗਾ ਸਫਾਈ ਵਗੈਰਾ ਜ਼ਿਆਦਾ ਡੀਪ ਕਲੀਨਿੰਗ ਕਰਨ ਦਾ। ਅਤੇ ਮੋਟੀ ਮੋਟੀ ਜੀ ਆਪਾਂ ਨੇ ਕਰ ਲਈ, ਅਤੇ ਕਿਚਨ ਜ਼ਿਆਦਾ ਗੰਦਾ ਜਿਹਾ ਹੋਇਆ ਪਿਆ ਸੀਗਾ, ਇਸ ਕਰਕੇ ਆਪਾਂ ਨੇ ਕਿਚਨ ਦੀ ਸਫਾਈ ਕਰ ਲਿੱਤੀ ਆ। ਅਤੇ ਕਿਚਨ ਦੀ ਸਫਾਈ ਕਰਨ ਲੱਗਿਆ, ਹੈ ਨਾ, ਹੋਰ ਤਾਂ ਸਾਰਾ ਕੁਛ ਵਧੀਆ ਸਾਫ਼ ਸੂਫ ਹੋ ਜਾਂਦਾ, ਅਤੇ ਇੱਕ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਆ, ਆਪਣੇ ਜਿਹੜੇ ਸਿੰਕ ਵਗੈਰਾ ਹੁੰਦੇ ਨੇਗੇ, ਉਹਨਾਂ ਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਅਤੇ ਉਹ ਸਾਫ਼ ਕਰਨੇ ਬਹੁਤ ਔਖੇ ਲੱਗਦੇ ਆ, ਹੈ ਨਾ। ਇਹ ਸੀਗੇ ਚੀਕੂ, ਆਪਣੇ ਘਰ ਦੇ ਚੀਕੂ ਸੀਗੇ। ਕੁਛ ਇਹ ਖਾ ਲਿੱਤੇ ਸੀਗੇ, ਕੁਛ ਪਏ ਸੀ, ਥੋੜ੍ਹੇ ਜਿਹੇ ਕੱਚੇ ਤੋੜ ਲਏ। ਆਪਾਂ ਤੂੜੀ ਤਾੜੀ 'ਚ ਦੱਬ ਕੇ ਇਹਨਾਂ ਨੂੰ, ਹੈ ਨਾ, ਗਰਮੈਸ਼ ਦੇ ਕੇ ਪਕਾ ਲੈਂਦੇ ਹੁੰਦੇ ਹਾਂ, ਪਰ ਇਹਨਾਂ 'ਚ ਮਿਠਾਸ ਜਿਹੀ ਨਹੀਂ ਬਣੀ ਹੈਗੀ ਕੱਚੇ ਤੋੜਿਆਂ ਕਰਕੇ। ਜਿੰਨੇ ਕੁ ਖਾਣੇ ਸੀ ਖਾ ਲਏ, ਬਾਕੀ ਦੇ ਚਲੋ ਇਹ ਸੁੱਟਣੇ ਪੈਣਗੇ ਹੁਣ, ਕਿਉਂਕਿ ਕੱਚੇ ਤੋੜ ਲਏ, ਪਾਪਾ ਜੀ ਨੇ ਕੱਚੇ ਵਾਲੇ ਤੋੜ ਲਿੱਤੇ ਸੀਗੇ। ਆਹ ਸਿੰਕ ਦੇਖੋ ਕਿੰਨੇ ਗੰਦੇ ਹੋਏ ਪਏ ਆ, ਹਨਾ। ਇਹਨਾਂ 'ਚ ਨਾ ਸੁਰਾ ਜਿਹਾ ਜੰਮ ਜਾਂਦਾ ਹੁੰਦਾ। ਸੁਰਾ ਜਿਹਾ ਜੰਮਣ ਨਾਲ ਨਾ ਇਹ ਥੋੜ੍ਹੇ ਜਿਹੇ ਗੰਦੇ ਜਿਹੇ ਲੱਗਣ ਲੱਗ ਜਾਂਦੇ ਆ। ਇਹ ਹੈ ਵੀ ਪੰਦਰਾਂ ਸੋਲਾਂ ਸਾਲ ਪੁਰਾਣੇ ਸਿੰਕ ਨੇਗੇ, ਅਤੇ ਟੂਟੀਆਂ ਵਗੈਰਾ ਵੀ ਬਹੁਤ ਗੰਦੀਆਂ ਹੋ ਜਾਂਦੀਆਂ ਨੇ। ਜਿਹੜਾ ਆਪਣਾ ਭਾਂਡਿਆਂ ਵਾਲਾ ਰੈਕ ਹੁੰਦਾ, ਉਹ ਵੀ ਬਹੁਤ ਜ਼ਿਆਦਾ ਖਰਾਬ ਹੋਇਆ। ਆਪਾਂ ਆਪਾਂ ਦੱਸਦੇ ਹਾਂ ਕਿਸ ਤਰ੍ਹਾਂ ਸਫਾਈ ਕਰਾਂਗੇ। ਵੈਸੇ ਤਾਂ ਬਾਜ਼ਾਰ 'ਚੋਂ ਬਹੁਤ ਕੈਮੀਕਲ ਚੀਜ਼ਾਂ ਮਿਲਦੀਆਂ ਨੇ, ਹੈ ਨਾ, ਸਾਫ਼ ਕਰਨ ਵਾਸਤੇ, ਅਤੇ ਉਹਨਾਂ ਨਾਲ ਇੰਨਾ ਸਫਾਈ ਨਹੀਂ ਆਉਂਦੀ, ਹੈ ਨਾ। ਮੈਂ ਤੁਹਾਨੂੰ ਜੋ ਵੀ ਤੁਹਾਡੇ ਨਾਲ ਸ਼ੇਅਰ ਕਰਦੀ, ਜਿਹੜੇ ਘਰੇ ਚੀਜ਼ ਹੁੰਦੀ ਆ, ਹੈ ਨਾ, ਉਹੀ ਸ਼ੇਅਰ ਕਰਦੀ ਹੁੰਦੀ ਹਾਂ, ਤਾਂ ਕਿ ਆਪਾਂ ਨੂੰ ਬਾਜ਼ਾਰੋਂ ਕੋਈ ਵੀ ਚੀਜ਼ ਲੈਣੀ ਨਾ ਪਵੇ ਅਤੇ ਆਪਣਾ ਭੈਣਾਂ ਦਾ ਘਰ ਹੀ ਸਰ ਜੇ, ਹੈ ਨਾ। ਅਤੇ ਮੈਂ ਘਰ ਹੀ ਸਾਰ ਲੈਣੀ ਹੁੰਦੀ ਹਾਂ ਚੀਜ਼ਾਂ ਜੀਆਂ, ਹੈ ਨਾ, ਉਹ ਕਰਕੇ ਬਾਜ਼ਾਰ 'ਚੋਂ ਮੈਂ ਘੱਟ ਹੀ ਖਰੀਦਦੀ ਹੁੰਦੀ ਹਾਂ। ਅਤੇ ਲਓ ਜੀ, ਮੈਂ ਤੁਹਾਨੂੰ ਦੱਸਦੀ ਹਾਂ ਵੀ ਸਿੰਕ ਕਿੱਦਾਂ ਸਾਫ਼ ਕਰਨੇ ਆ। ਇਹ ਆਪਾਂ ਨੇ ਸ਼ੈਂਪੂ ਲੈਤਾ, ਕੋਈ ਵੀ ਸ਼ੈਂਪੂ ਲੈ ਲੈਣਾ ਜਿਹੜਾ ਆਪਾਂ ਮਤਲਬ ਕਿ ਆਪਣੇ ਵਾਲਾਂ ਵਾਸਤੇ ਵਰਤਦੇ ਹਾਂ। ਕੋਈ ਵੀ ਸ਼ੈਂਪੂ ਤੁਹਾਡੇ ਕੋਲ ਹੈਗਾ, ਉਹ ਲੈ ਲਓ। ਅਤੇ ਇੱਕ ਲੈ ਲਓ ਨਿੰਬੂ, ਹੈ ਨਾ। ਨਿੰਬੂ ਨੂੰ ਕੱਟੋ, ਕਿਉਂਕਿ ਆਹ ਗਰਮੀਆਂ 'ਚ ਨਿੰਬੂ ਵੀ ਆਪਣੇ ਘਰਾਂ 'ਚ ਆਮ ਹੀ ਮਿਲ ਜਾਂਦੇ, ਸ਼ੈਂਪੂ ਤਾਂ ਹਰੇਕ ਦੇ ਘਰ 'ਚ ਹੁੰਦਾ ਹੀ ਆ, ਹੈ ਨਾ। ਅਤੇ ਆਪਾਂ ਨੇ ਪਹਿਲਾਂ ਨਾ ਮਤਲਬ ਕਿ ਸ਼ੈਂਪੂ ਲੈ ਕੇ ਸਾਰੇ ਸਿੰਕ 'ਤੇ ਮਾਰ ਲਿਆ ਸੀਗਾ। ਸਿੰਕ ਤੋਂ ਮਾਰਨ ਤੋਂ ਬਾਅਦ ਹੁਣ ਆਪਾਂ ਅੱਧਾ ਕੱਟ ਕੇ ਨਿੰਬੂ ਲੈ ਲਿਆ। ਨਿੰਬੂ ਨਾਲ ਐਨ ਚੰਗੀ ਤਰ੍ਹਾਂ ਇਹਨੂੰ ਆਪਾਂ ਸਾਫ਼ ਕਰਾਂਗੇ। ਚੰਗਾ ਰਗੜ ਰਗੜ ਕੇ ਸਾਫ਼ ਕਰਨਾ ਆਪਾਂ ਨੇ।
ਐਨ ਇਹ ਵਧੀਆ ਹੋ ਜਾਣੇ ਹੈਗੇ। ਜ਼ਿਆਦਾ ਇਹ 'ਚ ਕੋਈ ਮਿਹਨਤ ਦਾ ਕੰਮ ਵੀ ਨਹੀਂ ਹੈਗਾ, ਜ਼ਿਆਦਾ ਇਹ 'ਚ ਪੈਸਾ ਵਗੈਰਾ ਵੀ ਨਹੀਂ ਲੱਗਦਾ, ਹੈ ਨਾ। ਹੋਰ ਆਪਣੇ ਸਿੰਕ ਇੰਨੇ ਖਰਾਬ ਨਹੀਂ ਹੁੰਦੇ। ਇਹਨਾਂ 'ਚ ਨਾ ਪਾਣੀ 'ਚ ਸੁਰੇ ਦੀ ਮਾਤਰਾ ਬਹੁਤ ਜ਼ਿਆਦਾ ਆ ਰਹੀ ਆ ਸਾਡੇ ਇੱਧਰ ਨੂੰ, ਅਤੇ ਪਤਾ ਨਹੀਂ ਇੰਨਾ ਸੁਰਾ ਕਿਉਂ ਆਉਂਦਾ। ਸੁਰਾ ਜਾਂ ਬਾਥਰੂਮਾਂ 'ਚ ਵੀ ਲੱਗ ਜਾਂਦਾ ਅਤੇ ਭਾਂਡੇ ਵਾਲੇ ਸਿੰਕਾਂ ਵਗੈਰਾ 'ਚ ਵੀ, ਵਾਸ਼ ਬੇਸਿਨ 'ਚ ਵੀ ਲੱਗ ਜਾਂਦਾ, ਅਤੇ ਉਹ ਸਾਫ਼ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਅਤੇ ਆਹ ਇੱਕ ਵਾਰ ਮੈਂ ਪੰਗਾ ਜਿਹਾ ਲੈ ਲਿਆ ਸੀਗਾ, ਉਦੋਂ ਸਿੰਕ ਕਾਫੀ ਗੰਦੇ ਹੋ ਗਏ। ਮੈਂ ਨਾ ਕੀ ਕਰਿਆ, ਹਾਰਪਿਕ ਲੈ ਲਿਆ ਅਤੇ ਨਿਊ ਬੋਤਲ ਜਿਹੀ ਲਾਈ ਹੋਈ ਆ, ਜਿਹੜਾ ਆਪਾਂ ਉੱਧਰ ਬਾਥਰੂਮਾਂ 'ਚ ਯੂਜ਼ ਕਰਦੇ ਹਾਂ, ਉਹ ਨਹੀਂ, ਮਤਲਬ ਕਿ ਸ਼ੈਂਪ ਮੈਂ ਉਹ ਹਾਰਪਿਕ ਨਾ ਪਲਾਸਟਿਕ ਦੀਆਂ ਬਾਲਟੀਆਂ ਬੂਲਟੀਆਂ ਸਾਫ਼ ਕਰਨ ਵਾਸਤੇ ਰੱਖਿਆ ਸੀ, ਜਿਹੜੀਆਂ ਆਪਾਂ ਖਲ ਖੁਲ ਜਿਹੇ ਵਾਲੀਆਂ ਹੁੰਦੀਆਂ ਨੇ ਜਾਂ ਉਹ ਹੁੰਦੀਆਂ ਨੇ ਬਾਹਰੇ ਸਪਰੇਹਾਂ ਸਪਰੂਹਾਂ ਜਿਹੇ ਵਾਲੀਆਂ ਵਰਤਦੇ ਹਾਂ, ਉਸ ਤੋਂ ਬਾਅਦ ਆਪਾਂ ਸਾਫ਼ ਕਰਦੇ ਹਾਂ। ਮੈਨੂੰ ਨਾ ਇਹ ਪੰਜ ਛੇ ਸਾਲ ਦੀ ਗੱਲ ਆ, ਮੈਂ ਨਾ ਉਹੀ ਅਤੇ ਆਪਣਾ ਹਾਰਪਿਕ ਚੱਕਿਆ, ਉਹ ਮੈਂ ਸਿੰਕਾਂ 'ਚ ਫੇਰਤਾ। ਸਿੰਕਾਂ 'ਚ ਨਾ ਕਾਲਾ ਕਾਲਾ ਜਿਹਾ ਹੋ ਗਿਆ ਸਿੰਕ ਨਾ, ਕਾਲੇ ਕਾਲੇ ਜਿਵੇਂ ਨਾ ਜਿਵੇਂ ਸੇਕ ਲੱਗਿਆ ਹੁੰਦਾ ਸਿੰਕਾਂ ਨੂੰ, ਆਏਂ ਹੋ ਗਿਆ, ਡੱਬ ਖੜੱਬੇ ਜਿਹੇ ਹੋ ਗਿਆ, ਥੋੜ੍ਹੇ ਥੋੜ੍ਹੇ ਦਿਸਦੇ ਹੋਣਗੇ। ਇਹ ਮੈਂ ਤੁਹਾਨੂੰ ਦੱਸਾਂ ਨਾ, ਇਹ ਮੈਂ ਇਹਦੇ ਨਾਲ ਹੀ ਸਾਫ਼ ਕਰੇ ਨੇ, ਪੰਜ ਛੇ ਗੇਰਾਂ 'ਚ ਇਹ ਠੀਕ ਹੋ ਗਿਆ ਬਿਲਕੁਲ। ਅਤੇ ਇਹ ਬਹੁਤ ਵਧੀਆ ਮਤਲਬ ਕਿ ਤਿਆਰ ਹੁੰਦਾ ਘਰ 'ਚ, ਹੈ ਨਾ। ਅਤੇ ਇਹ ਤਾਂ ਆਪਾਂ ਨੂੰ ਮਿਲ ਹੀ ਜਾਂਦਾ ਹੁੰਦਾ ਆਮ ਹੀ, ਹੁਣ ਨਿੰਬੂ ਵੀ ਆਮ ਨੇ ਅਤੇ ਸ਼ੈਂਪੂ ਵੀ ਘਰ 'ਚ ਮਿਲ ਜਾਂਦਾ। ਅਤੇ ਉਸ ਤੋਂ ਬਾਅਦ ਮੈਂ ਚੰਗੀ ਤਰ੍ਹਾਂ ਨਿੰਬੂ ਵਗੈਰਾ ਦੋਨੇ ਸਿੰਕਾਂ 'ਚ ਮਾਰ ਕੇ ਅਤੇ ਆਹ ਆਪਣਾ ਜਿਹੜਾ ਸਟੀਲ ਬੁਰਸ਼ ਹੁੰਦਾ, ਇਹਦੇ ਨਾਲ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਵਾਂਗੇ। ਚੰਗੀ ਤਰ੍ਹਾਂ ਇਹਦੇ ਨਾਲ ਐਨ ਵਧੀਆ ਸਫਾਈ ਹੋ ਜਾਂਦੀ ਹੈ। ਰਗੜ ਰਗੜ ਕੇ ਕਰੋ, ਪੰਦਰਾਂ ਵੀਹ ਮਿੰਟ ਤਾਂ ਆਪਾਂ ਨੂੰ ਲੱਗ ਹੀ ਜਾਂਦੇ ਆ, ਹੈ ਨਾ। ਇੰਨਾ ਕੁ ਟਾਈਮ ਤਾਂ ਆਪਾਂ ਨੂੰ ਲੱਗ ਹੀ ਜਾਂਦਾ ਹੁੰਦਾ ਕੋਈ ਵੀ ਸਾਫ਼ ਸਫਾਈਆ ਕਰਦੇ ਹਾਂ, ਅਤੇ ਮਿਹਨਤ ਦਾ ਕੰਮ ਹੀ ਹੁੰਦਾ। ਅਤੇ ਦੋਨੇ ਸਿੰਕਾਂ 'ਚ ਆਪਾਂ ਚੰਗੀ ਤਰ੍ਹਾਂ ਮਾਰ ਲਾਂਗੇ। ਜੇ ਆਪਣੇ ਸਿੰਕ ਜ਼ਿਆਦਾ ਤੁਹਾਨੂੰ ਗੰਦੇ ਲੱਗਦੇ ਆ ਅਤੇ ਫਿਰ ਆਪਾਂ ਇਹ ਇਸ ਤਰ੍ਹਾਂ ਕਰਨਾ ਗਾ ਅਤੇ ਦੋ ਗੇਰਾ ਮਾਰ ਲਾਂਗੇ, ਨਹੀਂ ਆਪਾਂ ਹਫ਼ਤੇ ਹਫ਼ਤੇ ਦੇ ਫਰਕ ਨਾਲ। ਇਹ ਮੈਨੂੰ ਤਾਂ ਮੈਂ ਤੁਹਾਨੂੰ ਦੱਸਾਂ, ਮੇਰੇ ਨਾ ਦੀਵਾਲੀ ਵੇਲੇ ਦੇ ਸਿੰਕ ਸਾਫ਼ ਕੀਤੇ ਹੋਏ ਆ। ਦੀਵਾਲੀ ਤੋਂ ਬਾਅਦ ਮੈਂ, ਵੈਸੇ ਤਾਂ ਆਪਾਂ ਡੇਲੀ ਹੋਈ ਸਿੰਕ ਸਾਫ਼ ਕਰਦੇ ਹਾਂ, ਤਿੰਨ ਤਿੰਨ ਗੇਰਾ ਹੋ ਜਾਂਦੇ ਨੇ, ਹੈ ਨਾ। ਸਵੇਰੇ ਭਾਂਡੇ ਮਾਂਜ ਕੇ ਸਿੰਕ ਸਾਫ਼ ਕਰ ਲੈਣੇ ਆ, ਉਸ ਤੋਂ ਬਾਅਦ ਇਹ ਆਪਾਂ ਦੁਪਹਿਰ ਨੂੰ ਆਪਣਾ ਲੰਚ ਵਗੈਰਾ ਕਰਦੇ ਹਾਂ, ਉਦੋਂ ਆਪਾਂ ਸਿੰਕ ਸਾਫ਼ ਕਰਦੇ ਹਾਂ, ਬਰਤਨ ਸਾਫ਼ ਕਰਦੇ ਹਾਂ, ਅਤੇ ਸ਼ਾਮ ਨੂੰ ਬਰਤਨ ਸਾਫ਼ ਕਰਦੇ ਹਾਂ, ਹੈ ਨਾ। ਉਦੋਂ ਆਪਾਂ ਸ਼ਾਮ ਨੂੰ ਵੀ ਕਰਕੇ ਪੈਂਦੇ ਹਾਂ ਸਿੰਕ ਵਗੈਰਾ ਸਾਫ਼। ਪ੍ਰੋਪਰ ਤਰੀਕੇ ਨਾਲ ਨਹੀਂ, ਡੀਪ ਕਲੀਨ ਨਹੀਂ ਆਪਾਂ ਕਰਦੇ ਹੈਗੇ ਇਹਨਾਂ ਨੂੰ। ਇਹ ਡੀਪ ਕਲੀਨਿੰਗ ਤਾਂ ਉਹਦੀ ਹੁੰਦੀ ਆ ਜਦੋਂ ਆਪਾਂ ਕਿਚਨ ਦੀ ਜਾਂ ਸਫਾਈ ਵਗੈਰਾ ਕਰਦੇ ਹਾਂ। ਅਤੇ ਇਸ ਕਰਕੇ ਹੈ ਨਾ, ਮੈਂ ਜੇ ਥੋੜ੍ਹੇ ਜ਼ਿਆਦਾ ਗੰਦੇ ਨੇ ਤਾਂ ਤੁਸੀਂ ਹਫ਼ਤੇ ਹਫ਼ਤੇ ਨਾਲ, ਇਹਦੇ ਨਾਲ ਕੋਈ ਵੀ ਕੈਮੀਕਲ ਨਹੀਂ ਹੈਗਾ, ਇਹ ਤੁਹਾਡੇ ਸਿੰਕਾਂ ਨੂੰ ਕੋਈ ਵੀ ਫਰਕ ਨਹੀਂ ਪੈਣਾ ਅਤੇ ਆਪਣੇ ਹੱਥਾਂ ਨੂੰ ਵੀ ਨਹੀਂ। ਆਹ ਦੇਖੋ ਕਿੰਨੇ ਸੋਹਣੇ ਨਿਕਲੇ ਇਹ, ਪਹਿਲਾਂ ਕਿਸ ਤਰ੍ਹਾਂ ਦੇ ਲੱਗਦੇ ਸੀਗੇ, ਹੁਣ ਇਹ ਦੇਖੋ ਕਿੱਦਾਂ ਦੇ ਲੱਗਦੇ ਆ। ਅਤੇ ਸਿੰਕ ਕਾਫੀ ਪੁਰਾਣੇ ਵੀ ਨੇ, ਹੈ ਨਾ। ਅਤੇ ਤੁਸੀਂ ਇਹਨਾਂ ਦਾ ਰਿਜ਼ਲਟ ਉਦੋਂ ਹੀ ਦੇਖੋਗੇ, ਨਾਲ ਦੀ ਨਾਲ ਤੁਹਾਨੂੰ ਰਿਜ਼ਲਟ ਦੇਖਣ ਨੂੰ ਮਿਲੂਗਾ। ਅਤੇ ਨਹੀਂ ਯਕੀਨ, ਤੁਸੀਂ ਇੱਕ ਵਾਰ ਇਹ ਕਰਕੇ ਦੇਖ ਸਕਦੇ ਹੋ।
ਇਹ ਬਹੁਤ ਬੁਰੇ ਲੱਗਦੇ ਆ ਹੈ ਨਾ, ਸਾਰਾ ਕਿਚਨ ਸਾਫ਼ ਹੋਵੇ ਅਤੇ ਆਪਣੇ ਸਿੰਕ ਖਰਾਬ ਜਿਹੇ ਹੋਣ, ਚੰਗਾ ਜਿਹਾ ਨਹੀਂ ਲੱਗਦਾ ਹੈਗਾ। ਜਿਵੇਂ ਆਹ ਟੇਲਾਂ ਵਗੈਰਾ ਹੁੰਦੀਆਂ ਨੇ, ਜਿਹੜੀਆਂ ਟੇਲਾਂ ਲਾਈਆਂ ਹੁੰਦੀਆਂ ਨੇ ਆਪਣੇ, ਅਤੇ ਇਹ ਵੀ ਬਿਲਕੁਲ ਸਾਫ਼ ਹੋ ਜਾਂਦੀਆਂ ਨੇ। ਜਿਹੜਾ ਆਪਣਾ ਰੈਕ ਹੁੰਦਾ ਗਾ ਹੈ ਨਾ, ਆਹ ਜਿਹੜਾ ਸਟੀਲ ਦਾ ਰੈਕ ਹੁੰਦਾ ਭਾਂਡੇ ਰੱਖਣ ਵਾਲਾ, ਅਤੇ ਉਹ ਵੀ ਇਸ ਦੇ ਨਾਲ ਸਾਫ਼ ਕਰ ਸਕਦੇ ਆ। ਮਤਲਬ ਕਿ ਸਟੀਲ ਦੀ ਕੋਈ ਵੀ ਚੀਜ਼ ਆ, ਆਪਾਂ ਇਹਦੇ ਨਾਲ ਸਾਫ਼ ਕਰ ਸਕਦੇ ਹਾਂ। ਬਾਥਰੂਮ 'ਚ ਵੀ ਕੰਮ ਆ ਜਾਂਦਾ ਇਹ, ਜਿਹੜੇ ਆਪਾਂ ਤੁਹਾਨੂੰ ਦੱਸਿਆ, ਇਹ ਰੈਮਡੀ ਬਾਥਰੂਮ 'ਚ ਵੀ ਕੰਮ ਆ ਜਾਂਦੀ ਹੁੰਦੀ ਆ। ਅਤੇ ਜਿਵੇਂ ਟੂਟੀਆਂ ਵਗੈਰਾ ਹੈ ਨਾ, ਸਟੀਲ ਦੀ ਕੋਈ ਵੀ ਚੀਜ਼ ਕੈਮੀਕਲ ਤੋਂ ਰਹਿਤ ਆ, ਨਾਲ ਇਹ ਖਰਾਬ ਨਹੀਂ ਹੁੰਦੇ। ਤੁਸੀਂ ਆਪ ਦੇਖੋ ਕਿੰਨੇ ਸੋਹਣੇ ਸਿੰਕ ਹੋ ਗਏ। ਚੰਗੀ ਤਰ੍ਹਾਂ ਰਗੜ ਰਗੜ ਕੇ ਧੋਵੋ। ਜੇ ਤੁਹਾਨੂੰ ਐਂ ਲੱਗਦੇ ਆ ਵੀ ਹਜੇ ਸਾਫ਼ ਨਹੀਂ ਹੋਏ, ਤਾਂ ਇੱਕ ਵਾਰ ਆ ਤੁਸੀਂ ਫੇਰ ਕਰ ਲਓ। ਜੇ ਤੁਹਾਡਾ ਟਾਈਮ ਕਾਫੀ ਟਾਈਮ ਹੋ ਗਿਆ, ਕਾਫੀ ਗੰਦੇ ਸਿੰਕ ਨੇ, ਅਤੇ ਇੱਕ ਵਾਰ ਫੇਰ ਕਰ ਲਓ ਇਹਨਾਂ ਨੂੰ ਹੈ ਨਾ। ਅਤੇ ਮੇਰੇ ਸਿੰਕ ਇੰਨੇ ਗੰਦੇ ਵੀ ਨਹੀਂ ਸੀਗੇ ਹੈ ਨਾ, ਵੈਸੇ ਮੇਰੇ ਦੀਵਾਲੀ ਵੇਲੇ ਦੀ ਕਰੇ ਹੋਏ ਸੀਗੇ, ਉਸ ਤੋਂ ਬਾਅਦ ਮੈਂ ਹੁਣ ਪ੍ਰੋਪਰ ਤਰੀਕੇ ਨਾਲ ਕਰੇ ਨੇਗੇ। ਜਿਹੜੀਆਂ ਥੱਲੇ ਪਾਈਪ ਲੱਗੇ ਹੁੰਦੇ ਨੇ, ਉਹ ਤਾਂ ਜਾਣੀ ਕਿ ਮੈਂ ਕਰ ਦਿੰਦੀ ਹਾਂ ਹਫ਼ਤੇ ਕੁ ਬਾਅਦ ਸਾਫ਼, ਕਿਉਂਕਿ ਉਹਨਾਂ 'ਚ ਹੈ ਨਾ ਕੀਟਾਣੂ ਵਗੈਰਾ ਆ ਜਾਂਦੇ ਨੇ ਅਤੇ ਭੂੰਡ ਜਿਹੇ ਫਿਰਦੇ ਰਹਿੰਦੇ ਨੇ, ਜੀਅ ਪੈ ਪੈਦਾ ਹੋ ਜਾਂਦੇ ਨੇ। ਪਰ ਇਸ ਤਰ੍ਹਾਂ ਮੈਂ ਦੀਵਾਲੀ ਤੋਂ ਬਾਅਦ ਹੀ ਕਰ ਰਹੀ ਹਾਂ। ਦੇਖੋ ਕਿੰਨੇ ਸੋਹਣੇ ਲੱਗਦੇ ਨੇ ਹੈ ਨਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ ਹੈ ਨਾ, ਤਾਂ ਕਿ ਆਪਣਾ ਹੋਰ ਆਪਾਂ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ। ਅਤੇ ਮੈਂ ਕੋਈ ਵੀ ਵੀਡੀਓ ਪਾਉਣੀ ਆ, ਕੋਈ ਮੋਟੀਵੇਸ਼ਨ ਵੀਡੀਓ ਹੁੰਦੀਆਂ ਨੇ ਆਪਣੀਆਂ, ਕੋਈ ਵੀ ਇੱਦਾਂ ਦੀ ਵੀਡੀਓ ਆਪਾਂ ਨਹੀਂ ਪਾਉਂਦੇ ਹੈਗੇ। ਰੋਜ਼-ਰੋਜ਼ ਮੈਂ ਅਪਲੋਡ ਨਹੀਂ ਕਰਦੀ ਵੀਡੀਓ। ਜਦੋਂ ਮੇਰਾ ਮਨ ਜਿਹਾ ਬਣਦਾ ਜਾਂ ਜਦੋਂ ਮੈਂ ਖੁਦ ਕੋਈ ਕੰਮ ਕਰਦੀ ਹਾਂ ਅਤੇ ਉਹਦਾ ਰਿਜ਼ਲਟ ਦੇਖਦੀ ਹਾਂ ਹੈ ਨਾ, ਅਤੇ ਉਹਦੀ ਵੀਡੀਓ ਪਾਉਣੀ ਆ। ਆਹ ਦੇਖੋ, ਤੁਹਾਨੂੰ ਇਹਦਾ ਰਿਜ਼ਲਟ ਹੁਣ ਚੰਗੀ ਤਰ੍ਹਾਂ ਦਿਸ ਰਿਹਾ ਹੈ ਨਾ, ਵੀ ਮਤਲਬ ਕਿ ਕਿੱਦਾਂ ਦੇ। ਆਹ ਦੇਖੋ, ਟੂਟੀਆਂ ਵੀ ਬਿਲਕੁਲ ਸਾਫ਼ ਹੋ ਚੁੱਕੀਆਂ ਨੇਗੀਆਂ। ਆਹ ਵਾਲੀ ਟੂਟੀ ਦੇਖੋ, ਕਾਫੀ ਪੁਰਾਣੀਆਂ ਨੇ ਟੂਟੀਆਂ ਲੱਗੀਆਂ ਨੂੰ ਤਾਂ ਵੀਹ ਸਾਲ ਹੋ ਗਏ ਹੋਣਗੇ ਇਹਨਾਂ ਨੂੰ ਲੱਗੀਆਂ ਨੂੰ, ਅਤੇ ਉਦੋਂ ਤੋਂ ਹੀ ਆਪਾਂ ਹੈ ਨਾ ਇੱਦਾਂ ਹੀ ਸਾਫ਼ ਕਰਦੇ ਆਏ ਆਂਗੇ। ਅਤੇ ਦੇਖੋ ਕਿੰਨੇ ਸੋਹਣੇ ਸਿੰਕ ਹੋ ਗਏ ਹੈ ਨਾ, ਤੁਹਾਨੂੰ ਆਪ ਹੀ ਦਿਸ ਰਿਹਾ। ਇੱਕ ਵਾਰੀ ਤੁਸੀਂ ਆਪ ਵੀ ਟਰਾਈ ਕਰਕੇ ਦੇਖਿਓ, ਤੁਹਾਨੂੰ ਪਤਾ ਚੱਲ ਜਾਣਾ। ਲਓ ਜੀ, ਹੁਣ ਆਪਾਂ ਚੱਲਦੇ ਹਾਂ। ਜੇਕਰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਿਓ ਅਤੇ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪ ਆਪਣਾ ਖਿਆਲ ਰੱਖਿਓ। ਹੁਣ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਬਾਏ ਬਾਏ, ਟੇਕ ਕੇਅਰ, ਚੱਲਦੇ ਹਾਂ, ਸਤਿ ਸ੍ਰੀ ਅਕਾਲ।